ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਅਕੈਡਮੀ ਦੇ ਜਵਾਨਾਂ ਵਾਸਤੇ ਚਨੇ, ਦਾਖਾਂ ਤੇ ਬਦਾਮ ਤੇ ਨਾਲ ਹੀ ਇਹਨਾਂ ਵਾਸਤੇ ਇੱਕ ਦੇਗ ਤਿਆਰ ਕਰਾਂਗੇ, ਕੜਾਹ ਪ੍ਰਸ਼ਾਦ। ਸੋ ਗੱਲਾਂ ਕਰਨ ਵਾਲੇ ਸੱਜਣ ਕਈ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਪਰ ਪਤਾ ਲੱਗਦਾ ਕਈ ਵਾਰੀ ਨਾ ਦੋ ਖਿਡਾਰੀ ਘੁਲਦੇ ਹੋਣ ਗਰਾਊਂਡ ਦੇ ਵਿੱਚ, ਬਾਹਰਲੇ ਸੱਜਣ ਦਾ ਐਵੇਂ ਜ਼ੋਰ ਲੱਗਿਆ ਰਹਿੰਦਾ, ਪਰ ਪਤਾ ਲੱਗਦਾ ਹੁੰਦਾ ਜਦੋਂ ਮੈਦਾਨ ਦੇ ਵਿੱਚ ਵੜੀਦਾ। ਸੋ ਉਹਨਾਂ ਦੀ ਸੋਚ ਨੂੰ, ਭਰਾਵਾਂ ਦੀ ਨੂੰ ਮੁਬਾਰਕ, ਮਾਲਕ ਉਹਨਾਂ ਨੂੰ ਸੁਮੱਤ ਬਖਸ਼ੇ। ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਨੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਗਨ ਕੀ ਚਤੁਰਾਈ ਉਪਮਾ ਦੇਹ ਬਸੰਤਰ ਡਾਰ, ਕੋਈ ਭਲਾ ਕਹੋ ਕੋਈ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਕੋਈ ਭਲਾ ਕਹੋ ਕੋਈ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਸਾਡੀਆਂ ਇਹਨਾਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨਾਲ ਜੇ ਸਾਡੇ ਪਿੰਡ ਦੀ ਜਵਾਨੀ, ਜੇ ਸਾਡੇ ਪੰਜਾਬ ਦੀ ਜਵਾਨੀ, ਉਹਦੇ ਵਿੱਚੋਂ 5, 10, 15, 20 ਨੂੰ ਅਸੀਂ ਪਲੇਅਰ ਆਰਮੀ, ਪੁਲਿਸ ਜਾਂ ਵੱਖ ਵੱਖ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਕਰਵਾ ਸਕੀਏ, ਮੈਨੂੰ ਲੱਗਦਾ ਵੀ ਸਾਡਾ ਇਹ ਕੀਤੀ ਹੋਈ ਸੇਵਾਵਾਂ, ਤੁਹਾਡੀ ਬਖਸ਼ੀ ਹੋਏ ਪਿਆਰ ਅਤੇ ਅਸੀਸ ਸਾਡੇ ਵਾਸਤੇ ਬੜੀ ਵੱਡੀ ਇਹ ਜੀਵਨ ਦੀ ਘਟਨਾ ਕਹਿ ਲਓ ਜਾਂ ਬੜੀ ਵੱਡੀ ਸੇਵਾ ਸਾਡੀ ਜੋ ਮਾਲਕ ਨੇ ਲਾਈ ਆ। ਲੱਖ ਲੱਖ ਵਾਰ ਸ਼ੁਕਰਾਨਾ ਮਾਲਕ ਦਾ। ਜੇ ਉਹ ਚਾਹੁੰਦਾ ਤੇ ਜਲ ਤੇ ਥਲ ਕਰ ਥਲ ਤੇ ਕੂਆ, ਕੂਕ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਥਲ ਮੂਰਤ ਤੇ ਪੰਡਤ ਕਰਬਹੁ ਪੰਡਤ ਤੇ ਮੁਗਦਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ, ਕਹਿਤ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ, ਨਦਰ ਪੁੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏਂਦਾ। ਉਹਦੀ ਨਜ਼ਰ ਆ, ਉਹਨੇ ਸੇਵਾ ਬਖਸ਼ੀ ਆ। ਆਪਾਂ ਰਹਿੰਦੇ ਸਵਾਸਾਂ ਤੱਕ ਇਸੇ ਤਰ੍ਹਾਂ ਪਿੰਡ ਦੀ, ਸਮਾਜ ਦੀ ਔਰ ਗਰਾਊਂਡ ਦੀ, ਬੱਚੇ ਬੱਚੀਆਂ ਦੀ ਰੱਬ ਦਾ ਰੂਪ ਜਾਣ ਕੇ ਸੇਵਾਵਾਂ ਕਰਦੇ ਰਵਾਂਗੇ। ਦੇਗ ਤੁਸੀਂ ਦੇਖੋ ਬੜੀ ਵਧੀਆ ਤਿਆਰ ਹੋਈ ਆ, ਕਿਉਂਕਿ ਜਿੱਥੇ ਉਸ ਮਾਲਕ ਨੂੰ ਯਾਦ ਕੀਤਾ ਜਾਂਦਾ, ਉਹਦੀਆਂ ਫਿਰ ਬਰਕਤਾਂ ਆਪਣੇ ਆਪ ਆ ਜਾਂਦੀਆਂ। ਸੰਗਤ ਵੱਲੋਂ ਦਿੱਤਾ ਹੋਇਆ ਇੱਕ ਇੱਕ ਰੁਪਇਆ ਅਸੀਂ 1-1 ਲੱਖ ਦੇ ਵਿੱਚ ਚਲਾਉਣ ਦੀ ਮਾਲਕ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ ਕਿ ਉਹ ਸਾਨੂੰ ਇੰਨੀ ਸਮਰੱਥ ਬਖਸ਼ੇ, 1 ਰੁਪਇਆ ਸੰਗਤ ਦਾ 1 ਲੱਖ ਦੇ ਵਿੱਚ ਚਲਾਉਣ ਦੀ ਤਾਕਤ ਪਰਮਾਤਮਾ ਸਾਨੂੰ ਬਖਸ਼ੇ। ਨਾਲ ਕਰਮਨ ਹੋਰੇ ਬੱਚੇ ਵੀ ਸਾਡੇ ਆ ਗਏ ਦੇਖ ਕੇ ਪ੍ਰਸ਼ਾਦ ਨੂੰ। ਸੋ ਜਿੱਥੇ ਮੈਂ ਗੱਲ ਕਰ ਰਿਹਾ ਸਾਂ, ਜਿੱਥੇ ਰੱਬ ਦਾ ਨਾਮ ਆ ਜਾਂ ਤੁਸੀਂ ਸੱਚੇ ਦਿਲੋਂ ਕੁਝ ਕਰਨਾ ਚਾਹੁੰਦੇ ਆ ਸਮਾਜ ਵਾਸਤੇ, ਤੇ ਫਿਰ ਬਰਕਤਾਂ ਜਿਹੜੀਆਂ ਆਪਣੇ ਆਪ ਆ ਜਾਂਦੀਆਂ। ਤੇ ਨਾਲ ਹੀ ਆਪਾਂ ਨਮਕੀਨ ਇਹਨਾਂ ਵਾਸਤੇ ਚਨੇ ਤਿਆਰ ਕਰਾਂਗੇ, ਕਿਉਂਕਿ ਉਹ ਪਹਿਲਾਂ ਮੈਂ ਸਵੇਰ ਦੇ ਭਿਉਂਤੇ ਸੀ। ਸਾਰਾ ਸਾਰਾ ਦਿਨ ਜਦੋਂ ਇਹਨਾਂ ਦੀ ਡਾਈਟ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਇਹ ਛੋਟੀਆਂ ਮੋਟੀਆਂ ਗੱਲਾਂ ਨਹੀਂ, ਤੇ ਕਾਫੀ ਤਰ੍ਹਾਂ ਤਰ੍ਹਾਂ ਦੇ ਗੱਲਾਂ ਸੁਣਨ ਨੂੰ, ਵੇਖਣ ਨੂੰ ਮਿਲਦੀਆਂ ਨੇ, ਪਰ ਬਿਨਾਂ ਪਰਵਾਹ ਕੀਤੇ ਅਸੀਂ ਇਹ ਸੇਵਾਵਾਂ ਤੁਹਾਡੇ ਚਰਨਾਂ ਵਿੱਚ, ਬਸ ਇੱਕੋ ਹੀ ਇੱਕ ਮਕਸਦ ਆ, ਪਿੰਡ ਦੇ ਵਿੱਚੋਂ ਨਸ਼ਾ ਜਾਂ ਬੱਚੇ ਬੱਚੀਆਂ ਨੂੰ ਕੋਈ ਜੀਵਨ ਪੱਧਰ ਉੱਚਾ ਚੁੱਕ ਕੇ ਉਹਨਾਂ ਨੂੰ ਸਹੀ ਸੇਧ ਦਿੱਤੀ ਜਾਵੇ। ਇੰਨਾ ਹੀ ਸਾਡਾ ਇਹਦੇ ਵਿੱਚ ਹੈਗਾ ਫਾਇਦਾ, ਕਿਉਂਕਿ ਨਹੀਂ ਤਾਂ ਫਿਰ ਮਨੁੱਖਾ ਜਨਮ ਦਾ ਜਿਹੜਾ ਲਾਭ ਆ ਉਹ ਇਹੀ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਗੁਰਬਾਣੀ ਸਾਨੂੰ ਹਜ਼ਾਰਾਂ ਹਜ਼ਾਰਾਂ ਵਾਰ ਤਾਨੇ ਮਿਹਣੇ ਮਾਰਦੀ ਆ, ਕਿਉਂਕਿ ਮਨੁੱਖ ਹੋਣ ਦਾ ਫਰਜ਼ ਹੀ ਇਹ ਆ। ਚਾਰ ਪਾਉ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਆ। ਸੋ।